ਸਾਰਿਆਂ ਅੱਗੇ ਇਹੀ ਅਨੁਰੋਧ ਹੈ ਜੀ, ਇੱਥੇ ਵੱਧ ਤੋਂ ਵੱਧ ਪਹੁੰਚੋ। ਅਸੀਂ ਹਰਿਆਣੇ ਤੋਂ ਆਏ ਹੋਏ ਹਾਂ ਜੀ। ਅੱਜ ਸਾਨੂੰ ਤੇਰ੍ਹਵਾਂ ਦਿਨ ਹੈ ਜੀ। ਤੇਰ੍ਹਾਂ ਦਿਨਾਂ 'ਚ ਪਾਣੀ ਮੰਨ ਕੇ ਚੱਲੋ ਵੀ ਵੱਧ ਹੀ ਰਿਹਾ, ਘਟਿਆ ਨਹੀਂ ਹੈਗਾ। ਅੱਜ ਵੀ ਜੋ ਲੈਵਲ ਹੈ ਪਾਣੀ ਦਾ, ਇੰਚ ਦੋ ਇੰਚ ਵਧਿਆ ਹੈ। ਇਹ ਮੰਨ ਕੇ ਚੱਲੋ ਵੀ ਬੰਦ ਟੁੱਟਣ ਦੇ ਆਸਾਰ ਨੇ। ਹਰੇਕ ਜਗ੍ਹਾ ਨੀਚੇ ਦੀ ਪਾਣੀ ਚੱਲ ਪੜਿਆ, ਬੰਦ ਬੋਦੇ ਹੋ ਗਏ। ਇਹ ਹੈ ਵੀ ਅਸੀਂ ਹਰਿਆਣੇ ਵਾਲਿਆਂ ਨੂੰ ਅਨੁਰੋਧ ਕਰਦੇ ਹਾਂ ਤੇ ਜ਼ਿਆਦਾਤਰ ਮਕੋੜ ਸਾਹਿਬ ਫੂਲ ਦੇ ਇਹ ਲਵੇ ਵਾਲੇ ਪਿੰਡਾਂ ਨੂੰ ਵੀ ਕਰਦੇ ਵੀ ਵੱਧ ਤੋਂ ਵੱਧ ਪਹੁੰਚੋ। ਮਿੱਟੀ ਤੇ ਗੱਟੇ ਇਹਨਾਂ ਦੀ ਸਾਨੂੰ ਲੋੜ ਹੈ ਵੀ ਵੱਧ ਤੋਂ ਵੱਧ ਜਿੰਨੇ ਵੀ ਹੋਣ ਭਰ ਕੇ ਪਹੁੰਚਾਓ, ਖਾਲੀ ਪਹੁੰਚਾਓ, ਮਿੱਟੀ ਪਹੁੰਚਾਓ ਤੇ ਇੱਥੇ ਪਹੁੰਚਾਓ ਜੀ। ਕਿਉਂਕਿ ਸ- ਰਾਤ ਵੀ ਉੱਥੋਂ ਬੰਦ ਟੁੱਟਿਆ ਸੀ, ਚਲੋ ਬਣ ਗਿਆ, ਬੰਦਿਆਂ ਦੀ ਬਦੌਲਤ ਬਣ ਗਿਆ, ਗੱਟੇ ਹੈਗੇ ਸੀ, ਬਣ ਗਿਆ। ਅੱਜ ਸਾਡੇ ਕੋਲ ਕੋਈ ਗੱਟੇ ਨਹੀਂ। ਇਹ ਮੰਨ ਕੇ ਚੱਲੋ ਵੀ ਪਾਣੀ ਅੱਜ ਵੀ ਦੋ ਇੰਚ ਢਾਈ ਇੰਚ ਵਧਿਆ ਹੈ, ਘਟਿਆ ਨਹੀਂ ਹੈਗਾ ਜੀ। ਵੀ ਸਾਰਿਆਂ ਅੱਗੇ ਹੀ ਹੱਥ ਜੋੜ ਕੇ ਬੇਨਤੀ ਹੈ ਵੀ ਵੱਧ ਤੋਂ ਵੱਧ ਪਹੁੰਚੋ ਜੀ ਇੱਥੇ।